ਅੱਜ ਅਸੀਂ ਆਏ ਹਾਂ ਗਗਨ ਦੇ ਟਿੱਲੇ ਤੇ, ਤੇ ਇਹ ਗਗਨ ਦਾ ਟਿੱਲਾ ਟੌਪ ਤੇ ਘੁੰਮਣ ਆਏ ਸੀ ਬੱਚਿਆਂ ਨੂੰ ਲੈ ਕੇ। ਪਹਾੜੀ ਏਰੀਆ, ਖੂਬਸੂਰਤ ਲੋਕੇਸ਼ਨ ਆ ਬੜਾ। ਦੋ ਰਸਤੇ ਇੱਥੇ ਆਉਂਦੇ ਨੇ। ਇੱਕ ਰਸਤਾ ਉਹ ਸ਼ੈੱਡ ਦੇ ਉੱਥੋਂ ਪੌੜੀਆਂ ਜਾਂਦੀਆਂ ਜਿਹੜੀਆਂ ਧਰਤੀ ਤੋਂ ਇਹ ਪਹਾੜੀ ਦੀ ਚੋਟੀ ਤੱਕ ਆਉਂਦੀਆਂ, ਤੇ ਦੂਜਾ ਰਸਤਾ ਇਹ ਵਾਲਾ ਜਿਹੜਾ ਇਸ ਵੇਲੇ ਅਸੀਂ ਟੌਪ ਤੇ ਆ, ਤੇ ਦੂਜਾ ਰਸਤਾ ਇਹ ਆ ਜਿੱਥੋਂ ਪੇਡ ਗੱਡੀ ਚੱਲਦੀ ਕਮੇਟੀ ਵੱਲੋਂ, 50 ਰੁਪਏ ਟਿਕਟ ਅਪ ਡਾਊਨ ਦੀ ਇੱਕ ਯਾਤਰੀ ਦੀ, ਤੇ ਯਾਤਰੀਆਂ ਦੇ ਨਾਲ ਬੱਚੇ ਆ ਤੇ ਉਹਨਾਂ ਦੀ ਟਿਕਟ ਨਹੀਂ ਅਪ ਡਾਊਨ ਦੀ। ਉਹ ਥੱਲਿਓਂ ਗੱਡੀ ਉੱਪਰ ਲੈ ਕੇ ਆਉਂਦੀ ਆ ਤੇ ਵਾਪਸ ਛੱਡ ਕੇ ਆਉਂਦੀ ਇੱਥੋਂ। ਤੇ ਇੱਥੇ ਵਧੀਆ ਹੈਗਾ, ਇੱਥੇ ਮਤਲਬ ਇਹ ਜਗ੍ਹਾ ਦੇ ਉੱਤੇ ਟੋਇਲਟ ਬਾਥਰੂਮ ਦਾ ਪੂਰਾ ਪ੍ਰਬੰਧ ਆ। ਤੇ ਇੱਧਰ ਬੱਚਿਆਂ ਦਾ ਜਿਹੜਾ ਪਲੇਗਰਾਊਂਡ ਵਗੈਰਾ ਹੈਗਾ, ਇੱਥੇ ਝੂਲੇ, ਪੀਂਘਾਂ, ਸਲਾਈਡਸ, ਇੱਥੇ ਸਾਰਾ ਕੁਝ ਹੈਗਾ ਬੱਚਿਆਂ ਦਾ ਟਾਈਮ ਪਾਸ ਲਈ ਵੀ, ਬੱਚਿਆਂ ਦੇ ਖੇਡਣ ਲਈ ਵਧੀਆ ਜਗ੍ਹਾ ਬਣੀ ਹੋਈ ਆ। ਬਹੁਤ ਖੂਬਸੂਰਤ ਵਾਤਾਵਰਨ ਆ। ਇੱਥੇ ਬੈਠ ਕੇ ਬੈਂਚ ਲੱਗਾ ਹੋਇਆ। ਇਹ ਬੜਾ ਸ਼ਾਨਦਾਰ ਪਿੱਪਲ ਦਾ ਰੁੱਖ ਬਣਾ ਦੇ ਵਿੱਚ। ਇਹ ਗਗਨ ਜੀ ਦਾ ਟਿੱਲਾ, ਤੇ ਇੱਥੋਂ ਜੇ ਥੱਲੇ ਉਤਰੋਗੇ ਪੌੜੀਆਂ ਰਾਹੀਂ ਜਾਂ ਥੱਲਿਓਂ ਪੌੜੀਆਂ ਰਾਹੀਂ ਉੱਪਰ ਆਓਗੇ ਤੇ ਰਾਹ ਦੇ ਵਿੱਚ ਸ਼ਿਵ ਜੀ ਦੀ ਬੜੀ ਵੱਡੀ ਮੂਰਤੀ ਬਣਾਈ ਗਈ ਆ। ਇਹ ਗਗਨ ਜੀ ਦਾ ਟਿੱਲਾ ਉੱਪਰ। ਤੇ ਇਹ ਪਹਾੜੀਆਂ ਪੂਰੀਆਂ। ਇਹ ਬੜੀਆਂ ਡੂੰਘੀਆਂ ਖੱਡਾਂ, ਅਸੀਂ ਪਹਾੜੀ ਦੀ ਬਹੁਤ ਉੱਚੀ ਚੋਟੀ ਤੇ ਆ। ਇਹ ਸਾਰੀਆਂ ਪਹਾੜੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਮੈਂ ਜ਼ੂਮ ਕਰਕੇ ਹੋਰ ਦਿਖਾਉਣਾ। ਵਧੀਆ ਲੋਕੇਸ਼ਨ ਆ, ਜਿਹੜੇ ਘੁੰਮਣ ਆਉਣਾ ਚਾਹੁੰਦੇ ਆ ਘੁੰਮਣ ਆ ਸਕਦੇ, ਜਿਨ੍ਹਾਂ ਨੇ ਸ਼ਿਵ ਜੀ ਦੇ ਮੰਦਿਰ 'ਚ ਨਤਮਸਤਕ ਹੋਣਾ ਉਹ ਵੀ ਆ ਸਕਦੇ ਆ। ਤੇ ਇਹ ਵਧੀਆ ਲੋਕੇਸ਼ਨ ਹੈਗੀ।